ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
मुन्नी माता, मिल ले अपने बाला को, मिल ले, आखिरी बार दर्शन कर ला इसके। कौन है ये माई? कौन है ये? ਇੱਥੇ ਬੈਠ ਜਾ ਤੇ ਮੰਜੇ ਤੇ ਬਹਿ ਜਾ। इसके पास बैठ जा यहाँ।
इसके पैर हाथ इसके पैर ਮੱਥਾ ਟੇਕ।
हाथ पकड़ के ਮੱਥਾ ਟੇਕ ਦੇ, ਪੈਰਾਂ ਨੂੰ ਹੱਥ ਲਾ ਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਬਾਲਾ ਰਾਮ ਤੇ ਮਾਤਾ ਮੁੰਨੀ ਦੇਵੀ 11/9/2024 ਨੂੰ ਲੈ ਕੇ ਆਏ ਸੀਗੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ, ਕਾਲੀ ਮਾਤਾ ਦੇ ਮੰਦਿਰ ਦੇ ਬਾਹਰ ਪਟਿਆਲੇ ਤੋਂ। ਅੱਜ ਕਰੀਬ 1 ਸਾਲ ਹੋ ਗਿਆ ਇਹਨਾਂ ਨੂੰ ਦੋਨਾਂ ਨੂੰ ਸਾਡੇ ਕੋਲੇ ਆਇਆਂ ਨੂੰ, 11 ਮਹੀਨੇ 1 ਦਿਨ ਹੋ ਗਿਆ। ਤੇ ਬਾਪੂ ਬਾਲਾ ਰਾਮ ਰੇਹੜੀ ਦੇ ਵਿੱਚ ਪਾਇਆ ਹੋਇਆ ਸੀ ਪਿੱਛੇ, ਤੇ ਮਾਤਾ ਰੇਹੜੀ ਰੋੜ੍ਹੀ ਫਿਰਦੀ ਸੀ ਕਾਲੀ ਮਾਤਾ ਦੇ ਮੰਦਿਰ ਦੇ ਬਾਹਰ, ਦੁੱਖ ਨਿਵਾਰਨ ਦੇ ਸਾਹਿਬ ਦੇ ਬਾਹਰ। ਉੱਥੇ ਆਲੇ ਦੁਆਲੇ ਸਾਰੇ ਗੇੜਾ ਦਿੰਦੇ ਸੀ। ਦੁਕਾਨਾਂ ਵਾਲੇ ਕੋਈ ਰੋਟੀ ਦੇ ਦਿੰਦਾ ਸੀ, ਕੋਈ ਕੁਲਚੇ ਦੇ ਤੇ, ਕਿਸੇ ਨੇ ਬ੍ਰੈਡ ਦੇ ਤੇ, ਕਿਸੇ ਨੇ ਚਾਹ ਪਿਲਾਤੀ। ਆਹ ਰੇਹੜਾ ਅੱਜ ਖਾਲੀ ਪਿਆ ਬਾਲਾ ਰਾਮ ਨੂੰ ਉਡੀਕਦਾ। ਤੇ ਇਹ ਮਾਤਾ ਮੁੰਨੀ ਬੰਦਿਆਂ ਵਾਂਗੂ ਇੰਨੀ ਜਾਨ, ਮੀਂਹ ਪਿਆ ਹੋਇਆ ਸੀ ਜਿੱਦਣ ਅਸੀਂ ਲੈ ਕੇ ਆਏ ਆ, ਗਾਰੇ ਦੇ ਵਿੱਚ ਦੀ ਹੋਈ। ਜਿਵੇਂ ਅੱਜ ਵੀ ਬਾਪੂ ਗਿਆ ਮੀਂਹ ਪਿਆ ਹੋਇਆ, ਜਿੱਦਣ ਲੈ ਕੇ ਆਏ ਸੀ ਬਾਪੂ ਨੂੰ ਉਦਣ ਵੀ ਮੀਂਹ ਪਿਆ ਸੀ ਬਹੁਤ, ਪਟਿਆਲੇ 'ਚ ਵੀ, ਇੱਥੇ ਵੀ। ਤੇ ਮਾਤਾ ਉਵੇਂ ਹੀ ਇਹਨੂੰ ਰੇਹੜੇ 'ਚ ਪਾ ਕੇ ਲਈ ਫਿਰਦੀ, ਗਿੱਲੀਆਂ ਉੱਤੇ ਤਰਪਾਲਾਂ ਪਾਈਆਂ, ਇਹਦੇ ਤੇ ਤਰਪਾਲ ਪਾ ਆਂਦੀ ਸੀ, ਆਪ ਵੀ ਥੱਲੇ ਵੜ ਕੇ ਰੇਹੜੇ ਤੇ ਪੈ ਜਾਂਦੀ ਸੀ। ਉੱਥੇ ਪਤਾ ਲੱਗਿਆ ਸੀ ਵੀ ਇੱਕ ਇਹਨਾਂ ਦੀ ਬੱਚੀ ਵੀ ਸੀ, ਕੋਈ ਲੈ ਗਿਆ, ਉਹ ਪਤਾ ਨਹੀਂ ਸੱਚ ਕੀ ਸੀ, ਕਿਉਂਕਿ ਇਹ ਦੋਨੋਂ ਹੀ ਇੰਨੇ ਯੋਗ ਨਹੀਂ ਸੀ ਵੀ ਆਪਣਾ ਸਾਰਾ ਕੁਝ ਦੱਸ ਸਕਣ। ਇਹਨਾਂ ਦਾ ਉੱਥੇ ਨੇੜੇ ਪਿੰਡ ਵੀ ਦੱਸਦੇ ਸੀ ਨਾ ਜੀ, ਕਿਹੜੇ ਪਿੰਡ ਦੇ ਸੀਗੇ ਦੱਸਦੇ ਸੀ ਤੇ ਪਿੰਡ ਜਾਂਦੇ ਸੀ ਉੱਥੇ ਨੇੜੇ, ਪਤਾ ਤੁਹਾਨੂੰ ਕੁਝ?
ਪਿੰਡ ਦਾ ਦੱਸਿਆ ਨਹੀਂ, ਪਤਾ ਲੱਗਿਆ ਜੀ।
ਇਹ ਅੱਜ ਵਨੀਤ ਸ਼ਰਮਾ ਜੀ ਤੇ ਜਤਨ ਸ਼ਰਮਾ ਜੀ ਆਏ ਨੇ, ਮਾਤਾ ਜੀ ਦੇ ਰਿਸ਼ਤੇਦਾਰ ਹੀ ਕਹਾਂਗੇ ਅਸੀਂ, ਬਾਪੂ ਜੀ ਦੇ ਰਿਸ਼ਤੇਦਾਰ ਹੀ ਕਹਾਂਗੇ। ਲੱਗਦੇ ਕੁਛ ਨਹੀਂ, ਇਨਸਾਨੀਅਤ ਦਾ ਰਿਸ਼ਤਾ ਨਿਭਾਉਣ ਆਏ ਨੇ ਬਾਈ। ਜਿੱਦਣ ਲੈ ਕੇ ਆਏ ਸੀ ਉਦਣ ਇਹ ਨਾਲ ਸੀ ਬਾਈ, ਉਹਨਾਂ ਨੇ ਸਾਨੂੰ ਦੱਸਿਆ, ਵੀਡੀਓ ਵੀ ਪਾਈ ਸੀ ਇਹਨਾਂ ਨੇ ਉਸ ਟਾਈਮ ਸਾਨੂੰ। ਬਹੁਤ ਸਾਰੇ ਲੋਕਾਂ ਨੇ ਸਾਨੂੰ ਇਹਨਾਂ ਬਾਰੇ ਦੱਸਿਆ ਸੀ, ਫਿਰ ਅਸੀਂ ਜਾ ਕੇ ਲੈ ਕੇ ਆਏ ਸੀ ਦੋਨਾਂ ਜਾਣਿਆਂ ਨੂੰ।
ਅੱਜ ਇਹ ਆਪਣਾ ਇਨਸਾਨ ਹੋਣ ਦਾ ਧਰਮ ਨਿਭਾਉਣ ਆਏ ਨੇ ਜਤਨ ਸ਼ਰਮਾ ਜੀ ਤੇ ਵਨੀਤ ਸ਼ਰਮਾ ਜੀ। ਉੱਥੇ ਆਸ-ਪਾਸ ਦੇ ਲੋਕਾਂ ਦੇ ਦੱਸਣ ਮੁਤਾਬਕ ਇਹ ਦੋਨੋਂ ਜਾਣੇ ਇੱਕ ਦੂਜੇ ਦੇ ਪੂਰਕ ਸੀ, ਇੱਕ ਦੂਜੇ ਦੇ ਸਾਥੀ ਸੀ। ਜੇ ਮਾਤਾ ਦਿਨ ਸੀ ਤੇ ਬਾਪੂ ਰਾਤ ਸੀ, ਤੇ ਜੇ ਮਾਤਾ ਰੂਹ ਸੀ ਤੇ ਬਾਪੂ ਸਰੀਰ ਸੀ, ਤੇ ਜੇ ਬੇਬੇ ਪੈਰ ਸੀ, ਲੱਤਾਂ ਸੀ ਤੇ ਬਾਪੂ ਅੱਖਾਂ ਸੀ। ਇਸ ਤਰ੍ਹਾਂ ਦਾ ਜੀਵਨ ਸੀ ਇਹਨਾਂ ਦੋਨਾਂ ਜਾਣਿਆਂ ਦਾ। ਇੱਕ ਦੂਜੇ ਦੇ ਨਾਲ ਇੱਕ ਦੂਜੇ ਦੇ ਪੂਰਕ ਹੋ ਕੇ ਇੱਕ ਦੂਜੇ ਦਾ ਸਾਥ ਦੇ ਰਹੇ ਸੀ। ਸਿਰ ਤੇ ਛੱਤ ਨਹੀਂ ਸੀ, ਕਹਿਰ ਦੀ ਗਰੀਬੀ ਸੀ, ਬਿਮਾਰੀ ਐਸੀ ਸੀ ਵੀ ਬਾਪੂ ਦੇ ਦੋਨੇ ਹੱਥ ਝੜੇ ਹੋਏ ਆ। ਦੇਖੋ ਹੱਥ ਆ ਜਮਾਂ ਹੀ ਹੈ ਨਹੀਂ, ਉਂਗਲਾਂ ਹੀ ਝੜ ਗਈਆਂ। ਆ ਦੋਨੇ ਪੈਰ ਹੈ ਨਹੀਂ ਬਾਪੂ ਦੇ, ਦੋਨੇ ਪੈਰਾਂ ਦੀਆਂ ਉਂਗਲਾਂ ਝੜੀਆਂ ਹੋਈਆਂ। ਤੇ ਲੋਕ ਕਹਿੰਦੇ ਕੋਹੜ ਹੋ ਗਿਆ, ਕੋਹੜ ਹੋ ਗਿਆ, ਕੋਹੜੀ ਆ ਇਹ। ਤੇ ਪਰ ਮੁੰਨੀ ਨੂੰ ਨਾ ਤਾਂ ਕੋਹੜ ਹੋਇਆ ਤੇ ਨਾ ਇਹ ਕੋਹੜੀ ਕਹਿ ਕੇ ਛੱਡ ਕੇ ਭੱਜੀ। ਉਹਨੂੰ ਰੋਟੀ ਵੀ ਖਵਾਉਂਦੀ, ਉਹਦੀ ਲੈਟਰਿਨ ਵੀ ਸਾਫ਼ ਕਰਦੀ, ਉਹਨੂੰ ਨਵਾਉਂਦੀ ਧਵਾਉਂਦੀ, ਉਹਨੂੰ ਸਾਰਾ ਦਿਨ ਰੇਹੜੇ 'ਚ ਪਾ ਕੇ ਲੈ ਕੇ ਸਾਰਾ ਦਿਨ ਪਟਿਆਲੇ ਸ਼ਹਿਰ 'ਚ ਘੁੰਮਦੀ, ਰਾਤ ਨੂੰ ਵਾਪਸ ਚਲੇ ਜਾਂਦੀ। ਕੋਈ ਦਾਸਾ ਬੀਸਾ ਦੇ ਦਿੰਦੇ ਲੋਕ, ਪੈਸੇ ਖੋਹ ਕੇ ਵੀ ਲੈ ਜਾਂਦੇ ਇਹਨਾਂ ਤੋਂ, ਇਹਨਾਂ ਨੂੰ ਵੀ ਲੁੱਟ ਕੇ ਲੈ ਜਾਂਦੇ ਸੀ। ਉਹ ਲੁਟੇਰੇ ਦੇਖੋ ਕਿੱਦਾਂ ਦੀ ਸੋਚ ਵਾਲੇ ਹੋਣਗੇ, ਕਿੱਦਾਂ ਦੀ ਔਕਾਤ ਦੇ ਮਾਲਕ ਹੋਣਗੇ, ਕਿੰਨੇ ਅਮੀਰ ਹੋਣਗੇ ਉਹ ਲੁਟੇਰੇ ਜਿਹੜੇ ਇਹਨਾਂ ਨੂੰ ਵੀ ਲੁੱਟ ਕੇ ਲੈ ਜਾਂਦੇ ਸੀ। ਹਰ ਰੋਜ਼ ਇੱਕ ਕੰਮ ਕਰਦੇ, ਲੋਕ ਇਹਨਾਂ ਨੂੰ ਪੈਸੇ ਦਿੰਦੇ, ਹਰ ਰੋਜ਼ ਇਹ ਲੁੱਟੇ ਜਾਂਦੇ। ਪਰ ਇਹ ਤਾਂ ਤਕਲੀਫ ਦੇ ਵਿੱਚ ਸੀਗੇ ਹੀ, ਉਹ ਲੋਕ ਕਿੰਨੀ ਤਕਲੀਫ ਸੀ ਜਿਹੜੇ ਇਹਨਾਂ ਨੂੰ ਦੇਖਦੇ ਸੀ, ਦੇਖ ਕੇ ਵੀ ਅਣਡਿੱਠਾ ਕਰ ਦਿੰਦੇ ਸੀ। ਉਹ ਲੋਕ ਕਿੰਨੇ ਅੰਨ੍ਹੇ ਸੀ ਜਿਨ੍ਹਾਂ ਨੂੰ ਦਿਖਦੇ ਨਹੀਂ ਸੀ, ਇਹ ਅੱਖਾਂ ਦੇ ਸਾਹਮਣੇ ਫਿਰਦੇ। ਉਹ ਲੋਕ ਕਿੰਨੇ ਧਾਰਮਿਕ ਸੀ ਜਿਹੜੇ ਕਾਲੀ ਮਾਤਾ ਮੰਦਿਰ ਦੇ ਬਾਹਰ ਇਸ ਜੋੜੇ ਨੂੰ ਦੇਖ ਕੇ ਵੀ ਅਣਡਿੱਠਾ ਕਰਦੇ, ਦੂਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਇਹਨੂੰ ਦੇਖ ਕੇ ਵੀ ਅਣਡਿੱਠਾ ਕਰਦੇ ਸੀ। ਆਪਣੇ ਲਈ ਪਤਾ ਨਹੀਂ ਕਿੰਨੀਆਂ ਆਪਣੀਆਂ ਖੁਆਇਸ਼ਾਂ ਪੂਰੀਆਂ ਕਰਨ ਲਈ ਆਉਂਦੇ ਆ, ਸਾਨੂੰ ਆਹ ਵੀ ਦੇ ਦੇ, ਸਾਨੂੰ ਪਾਸ ਕਰ ਦੇ, ਸਾਨੂੰ ਨੌਕਰੀ ਦਵਾ ਦੇ, ਸਾਨੂੰ ਕੈਨੇਡਾ ਭੇਜ ਦੇ, ਸਾਡੀਆਂ ਕੋਠੀਆਂ ਪਾ ਦੇ, ਸਾਨੂੰ ਕਾਰਾਂ ਲੈ ਦੇ। ਪਰ ਉਹਦੀ ਬਣਾਈ ਹੋਈ ਇਹ ਮੂਰਤ ਹਰ ਰੋਜ਼ ਤਿਰਸਕਾਰ ਦਾ ਸਾਹਮਣਾ ਕਰਦੀ ਕਿਸੇ ਨੂੰ ਨਹੀਂ ਸੀ ਦਿਖਦੀ। ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਦੱਸਿਆ। ਧੰਨਵਾਦ ਭੁਪਿੰਦਰ ਸਿੰਘ ਵੀਰ, ਜਿਹੜਾ ਸਾਡੀ ਟੀਮ ਦਾ ਮੈਂਬਰ, ਜਿਹਨੇ ਸਾਨੂੰ ਬਾਰ-ਬਾਰ ਕਾਲ ਕੀਤੀ, ਵੀਡੀਓ ਬਣਾ ਕੇ ਭੇਜੀ, ਫਿਰ ਅਸੀਂ ਉੱਥੇ ਗਏ। ਧੰਨਵਾਦ ਇਹਨਾਂ ਵੀਰਾਂ ਦਾ ਜਿਹੜੇ ਅੱਜ ਵੀ ਆਏ ਖੜੇ ਨੇ ਇੱਥੇ, ਜਿਹੜੇ ਅੱਜ ਵੀ ਆਪਣੇ ਮਨ ਵਿੱਚ ਉਹ ਮੰਤਰ ਦਾ ਜਾਪ ਕਰ ਰਹੇ ਨੇ ਵੀ ਸੱਚੇ ਪਾਤਸ਼ਾਹ waheguru ਭਗਵਾਨ ਜੀ, ਬਾਲਾ ਰਾਮ ਜੀ ਨੂੰ ਆਪਣੇ ਚਰਨਾਂ 'ਚ ਜਗ੍ਹਾ ਦਿਓ, ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਿਓ। ਅੱਜ ਵੀ ਇਹ ਵੀਰ ਵਰਦੇ ਮੀਂਹ ਦੇ ਵਿੱਚ ਪਟਿਆਲੇ ਤੋਂ ਇੱਥੇ ਪਹੁੰਚੇ। ਪਰ ਬਹੁਤ ਦੁੱਖ ਦੀ ਗੱਲ ਆ ਵੀ ਐਸੇ ਲੋਕ ਸਾਡੇ ਆਸ-ਪਾਸ ਹੀ ਘੁੰਮਦੇ ਆ, ਸਾਡੇ ਕੋਲ ਹੀ ਰਹਿੰਦੇ ਆ, ਅਸੀਂ ਦੇਖਦੇ ਵੀ ਆ, ਦੇਖ ਕੇ ਵੀ ਅਣਡਿੱਠਾ ਕਰ ਦਿੰਦੇ ਆ। ਅਸੀਂ ਆਪਣੇ ਆਪ ਨੂੰ ਬਹੁਤ ਦਾਨੀ ਵੀ ਸਮਝਦੇ ਆ, ਪਰ ਸਹੀ ਥਾਂ ਤੇ ਦਾਨ ਕਰਨਾ ਵੀ ਨਹੀਂ ਸਾਨੂੰ ਆਉਂਦਾ। ਸਾਡੇ ਵਰਗੇ ਇਹਨਾਂ ਸੰਸਥਾਵਾਂ ਨੂੰ ਹੋਰ ਦਾਨ ਦੇ ਦੇ ਕੇ ਇਹਨਾਂ ਨੂੰ ਹੋਰ ਵੱਡੇ ਕਰੀ ਚੱਲੋ, ਪਰ ਜਿਹੜੇ ਤੁਹਾਡੇ ਆਸ-ਪਾਸ ਲੋਕ ਘੁੰਮਦੇ ਆ ਉਹਨਾਂ ਵੱਲ ਨਾ ਦੇਖਿਓ। ਆਪਣੇ ਪਿੰਡ 'ਚ, ਆਪਣੇ ਰਿਸ਼ਤੇਦਾਰੀ 'ਚ, ਆਪਣੇ ਆਸ-ਪੜੋਸ ਨਾ ਮਦਦ ਕਰਿਓ ਕਿਸੇ ਦੀ, ਉੱਥੇ ਮਦਦ ਕਰੋ ਜਿੱਥੇ ਲੋੜ ਤੋਂ ਵੱਧ ਚੀਜ਼ਾਂ ਆਈ ਜਾਂਦੀਆਂ ਹੋਣ, ਜਿੱਥੇ ਤੁਹਾਡਾ ਨਾਮ ਹੁੰਦਾ ਹੋਵੇ। ਭੈਣੋ ਭਰਾਵੋ, ਬਹੁਤ ਦੁੱਖ ਲੱਗਦਾ ਜਦੋਂ ਕਿਸੇ ਐਸੇ ਬਾਪੂ ਬਜ਼ੁਰਗ ਨੂੰ ਲੈ ਕੇ ਆਉਂਦੇ ਆ, ਕਿਸੇ ਐਸੀ ਮਾਂ ਨੂੰ ਲੈ ਕੇ ਆਉਂਦੇ ਆ ਜਿਹਦੇ ਧੀਆਂ ਪੁੱਤ ਭੈਣ ਭਰਾ ਆਪਣੇ ਹੁੰਦਿਆਂ ਹੋਇਆਂ ਵੀ ਉਹ ਲਵਾਰਸ ਹੁੰਦੇ ਆ। ਉਹਨਾਂ ਦੇ ਆਂਢ ਗੁਆਂਢ, ਉਹਨਾਂ ਦੇ ਮਾਮੇ ਮਾਸੀ ਭੂਆ ਚਾਚੇ ਤਾਇਆਂ ਦੇ ਹੁੰਦਿਆਂ ਹੋਇਆਂ ਵੀ ਉਹ ਲਵਾਰਸ ਹੁੰਦੇ ਆ। ਇਹਨਾਂ ਦੇ ਵੀ ਤਾਂ ਆਪਣੇ ਹੋਣਗੇ ਹੀ, ਖਣੀ ਉਹ ਵੀ ਕਿਤੇ ਦਾਨ ਕਰੀ ਜਾਂਦੇ ਹੋਣਗੇ ਹੋਰ, ਪਰ ਇਹਨਾਂ ਦੀ ਸਾਰ ਨਹੀਂ ਲਈ। ਪਰ ਅੱਜ ਬਾਲਾ ਰਾਮ ਜੀ ਦੀ ਜਿੰਨੀ ਕੁ ਸੇਵਾ ਸਾਤੋਂ ਹੋਈ, ਅਸੀਂ ਪਿਛਲੇ 1 ਸਾਲ ਤੋਂ ਪੂਰੀ ਤਨਦੇਹੀ ਨਾਲ ਨਿਭਾਉਣ ਦਾ ਯਤਨ ਕੀਤਾ, ਕਿਉਂਕਿ ਜਦੋਂ ਲੈ ਕੇ ਆਏ ਸੀ ਬਾਲਾ ਰਾਮ ਜੀ ਉਦੋਂ ਹੀ ਬਹੁਤ ਬਿਮਾਰ ਸੀ, ਬਹੁਤ ਕਮਜ਼ੋਰ ਸੀ। ਇਹਨਾਂ ਨੂੰ ਚੈਸਟ ਦੀ ਪ੍ਰੋਬਲਮ ਵੀ ਸੀ, ਕਿਉਂਕਿ ਸੜਕਾਂ ਤੇ ਰਹਿਣਾ ਤੁਹਾਨੂੰ ਪਤਾ ਹੀ ਆ। ਇੱਕ ਇਹਨਾਂ ਨੂੰ ਲੈਪਰੋਸੀ ਦੀ ਪ੍ਰੋਬਲਮ ਸੀ, ਕੋਹੜ ਦੀ, ਉਹਦਾ ਵੀ ਟ੍ਰੀਟਮੈਂਟ ਚੱਲਿਆ ਪ੍ਰੋਪਰ। ਪਰ ਅਸੀਂ ਆਪਣੇ ਵੱਲੋਂ ਆਪਣੇ ਬਜ਼ੁਰਗ ਦੀ ਸੇਵਾ ਕਰਨ ਦਾ ਯਤਨ ਕੀਤਾ। ਗੁਰੂ ਸਾਹਿਬ ਕਿਰਪਾ ਕਰਨ, ਉਹ ਅੱਲਾ, ਉਹ ਰਾਮ, ਉਹ waheguru, ਉਹ ਭਗਵਾਨ ਕਿਰਪਾ ਕਰਨ। ਸਾਤੋਂ ਕਿਤੇ ਕੋਈ ਕੁਤਾਹੀ ਹੋ ਗਈ ਹੋਵੇ, ਮਾਫ ਕਰਿਓ ਸੱਚੇ ਪਾਤਸ਼ਾਹ। ਅੱਗੋਂ ਤੋਂ ਚੰਗੇ ਮਨ ਨਾਲ, ਸਾਫ਼ ਨੀਤ ਨਾਲ ਸੇਵਾ ਕਰਨ ਦਾ ਬਲ ਬਖਸ਼ਿਓ। ਹੁਣ ਪਿੱਛੇ ਮਾਤਾ ਮੁੰਨੀ ਰਹਿ ਗਈ ਆ ਸਾਡੇ ਕੋਲੇ, ਤੇ ਮੁੰਨੀ ਮਾਤਾ ਦੀ ਸੇਵਾ ਕਰਨ ਦਾ ਬਲ ਬਖਸ਼ਿਓ। ਇਹ ਮੁੰਨੀ ਪਤਾ ਨਹੀਂ ਕਿਹੜੇ ਜਨਮਾਂ ਦੀ ਸਾਂਝ ਸੀ ਇਹਨਾਂ ਦੋਨਾਂ ਦੀ ਆਪਸ ਵਿੱਚ। ਅਗਲਾ ਸਫ਼ਰ ਇਹ ਮਾਂ ਸੁੱਖ ਸ਼ਾਂਤੀ ਨਾਲ, ਮਾਣ ਸਤਿਕਾਰ ਭਰਿਆ ਤੇ ਚੰਗਾ ਤੰਦਰੁਸਤੀ ਭਰਿਆ ਬਤੀਤ ਕਰੇ, ਇਹਦੇ ਲਈ ਸਾਰੇ ਅਰਦਾਸ ਕਰੇ ਤੇ ਬਾਪੂ ਬਾਲਾ ਰਾਮ ਜੀ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰੇ। ਹੁਣ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਫਿਰ ਬਾਪੂ ਦਾ ਸੰਸਕਾਰ ਕਰਨ ਜਾਣਾ। ਭਾਈ ਰਤਨਦੀਪ ਸਿੰਘ ਜੀ ਹੁਣ ਅਰਦਾਸ ਕਰਨਗੇ ਤੇ ਉਸ ਤੋਂ ਬਾਅਦ ਆਪਾਂ ਸ਼ਮਸ਼ਾਨ ਘਾਟ ਨੂੰ ਚਾਲੇ ਪਾਵਾਂਗੇ, ਕਿਉਂਕਿ ਅੱਜ ਮੀਂਹ ਵੀ ਸਵੇਰ ਦਾ ਪਿਆ, ਹਟਿਆ ਨਹੀਂ। ਹੁਣ 4 ਵੱਜ ਗਏ ਸਾਨੂੰ ਸੰਸਕਾਰ ਕਰਦਿਆਂ ਨੂੰ ਤੇ ਹੁਣ ਅਸੀਂ ਬਾਪੂ ਬਾਲਾ ਰਾਮ ਜੀ ਦੇ ਸੰਸਕਾਰ ਵਾਸਤੇ ਪਿੰਡ ਹਸਨਪੁਰ ਸ਼ਮਸ਼ਾਨ ਘਾਟ ਵੱਲ ਨੂੰ ਰਵਾਨਾ ਹੋਵਾਂਗੇ। ਤੇ ਪਹਿਲਾਂ ਮਾਤਾ ਜੀ ਖੜੇ ਹੋ ਜਾਓ, ਅਰਦਾਸ ਕਰ ਲਈਏ ਆਪਾਂ।
ਹਾਂ, ਜਲਦੀ ਕਰ। Waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ।
ਦੇ ਦਿਓ।
ਕੋਈ ਨਾਉ ਨ ਜਾਣੇ ਮੇਰਾ ਦਾਸ ਪ੍ਰੀਤਮ ਹੋਸੀ ਸਿਮਟ ਕੇ ਗੁਨਾਹ ਲਈ ਚਾਹੇ ਫਿਰੰਗ ਦੂਤੇ ਅਮਰਦਾਸ ਰਾਮਦਾਸ ਵਿਸਾਇ ਅਜ ਹਰਗੋਬਿੰਦ ਨੋ ਸਿੰਘ ਉਸੇ ਹਰਾਏ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਚੱਲਿਆ ਬੇਬੇ ਨੂੰ ਛੱਡ ਕੇ ਬਾਲਾ ਬਾਪੂ जा रहा है। बाबा भगवान के पास जा रहा है, चला गया छोड़ के। ਸਤਨਾਮ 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 ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ।